ਖੁਸ਼ੀ ਦਾ ਪਲ ਹੈ, ਰੰਧਾਵਾ ਮੈਰੀਟੋਰੀਅਸ ਸਕੂਲ ਦੇ ਅੰਦਰ ਮੈਨੂੰ ਫਸਟ ਟਾਈਮ ਆਉਣ ਦਾ ਮੌਕਾ ਮਿਲਿਆ। ਸੋ ਸਭ ਤੋਂ ਪਹਿਲਾਂ ਤਾਂ ਮੇਰੀਆਂ ਉਮੀਦਾਂ ਔਰ ਖੁਆਇਸ਼ਾਂ ਨੇ ਕਿ ਇਹ ਇੰਸਟੀਚਿਊਟ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ ਔਰ ਮੈਨੂੰ ਖੁਸ਼ੀ ਹੈ ਵੀ ਅੱਜ ਇਹਨਾਂ ਨੇ ਜਿਹੜਾ ਉਹ ਇੱਕ ਬੜਾ ਸ਼ਾਨਦਾਰ ਇਵੈਂਟ ਜਿਹੜਾ ਸਾਇੰਸ ਦਾ ਐਗਜ਼ੀਬਿਸ਼ਨ ਰੱਖਿਆ ਔਰ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਰੂਪਾਂ 'ਚ ਸਾਇੰਸ ਦੀ ਇੰਟਰਪ੍ਰੀਟੇਸ਼ਨ ਇੱਥੇ ਵਿਦਿਆਰਥੀਆਂ ਨੇ ਇੱਕ ਮਾਡਲ ਦੇ ਰੂਪ 'ਚ ਕੀਤੀ ਹੈ। ਔਰ ਮੈਨੂੰ ਅਜੀਬ ਵੀ ਲੱਗਿਆ ਵੀ ਇੱਕ ਛੋਟਾ ਡੈਮ ਵੀ ਜਿਹੜਾ ਬੱਚਿਆਂ ਨੇ ਦਿਖਾਇਆ, ਜਿੱਥੇ 12 ਵੋਲਟ ਜਿਹੜਾ ਉਹ ਬਿਜਲੀ ਤਿਆਰ ਹੋ ਰਹੀ ਹੈ। ਸੋ ਵਿਗਿਆਨ ਬਹੁਤ ਕੁਝ ਜੀਵਨ ਦੇ ਅੰਦਰ ਅੱਗੇ ਵਧਣ ਦੇ ਲਈ ਮਨੁੱਖ ਲਈ ਰੋਸ਼ਨੀ ਦਾ ਕੰਮ ਕਰਦੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਮੈਂ ਅੱਜ ਇੱਥੇ ਸ਼ਾਮਲ ਹੋਇਆ। ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਡੇਰਾ ਬਾਬਾ ਨਾਨਕ ਤੋਂ ਨਵੇਂ-ਨਵੇਂ ਚੁਣੇ ਵਿਧਾਇਕ ਗੁਰਦੀਪ ਰੰਧਾਵਾ ਜੀ ਔਰ ਡਾਕਟਰ ਰੰਧਾਵਾ ਜੀ ਔਰ ਸਾਡੇ ਵੱਡੇ ਰੰਧਾਵਾ ਜੀ, ਮੇਰੇ ਪਿਤਾ ਸਮਾਨ। ਸੋ ਬਸ ਮੇਰੀਆਂ ਇਹ ਦੁਆਵਾਂ ਨੇ ਕਿ ਇਹ ਸਕੂਲ ਲੋਕਾਂ ਦੀ ਸੇਵਾ ਕਰੇ, ਇਸ ਇਲਾਕੇ ਦੀਆਂ ਆਸਾਂ ਉਮੀਦਾਂ ਤੇ ਖਰਾ ਉਤਰੇ ਤੇ ਇੱਥੇ ਉਹਨਾਂ ਬੱਚਿਆਂ ਨੂੰ ਵੀ ਪੜ੍ਹਨ ਦੇ ਮੌਕੇ ਮਿਲਣ ਜਿਹੜੇ ਜੀਵਨ ਦੇ ਅੰਦਰ ਸ਼ਾਇਦ ਕੁਝ ਅੱਗੇ ਵਧਣ ਦੀ ਆਸ ਕਰਦੇ ਆ। ਸੋ ਬਸ ਮੈਂ ਇਹਨਾਂ ਖੁਆਇਸ਼ਾਂ ਦੇ ਨਾਲ ਕਿ ਇਹ ਚੰਗਾ ਭੂਮਿਕਾ ਅਦਾ ਕਰਨਗੇ ਔਰ ਵੱਖ-ਵੱਖ ਰੂਪਾਂ 'ਚ ਪਹਿਲੋਂ ਹੀ ਇਹ ਸੇਵਾ ਕਰਦੇ ਨੇ ਸਮਾਜ ਦੀ। ਸੋ ਅੱਜ ਅਕੈਡਮਿਕ ਇੰਸਟੀਚਿਊਟ ਦੇ ਅੰਦਰੋਂ ਵੀ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਇਸ ਇਲਾਕੇ ਨੂੰ ਮਿਲਣਗੀਆਂ। ਸੋ ਬਹੁਤ ਵਧੀਆ ਲੱਗਿਆ ਔਰ ਵਧੇ ਫੁੱਲੇ ਸਾਡਾ ਸਕੂਲ, ਸਾਡੇ ਇਲਾਕੇ ਲਈ ਮਾਣ ਵਾਲੀ ਗੱਲ ਹੈ।
ਅੱਜ ਬੜੀ ਖੁਸ਼ੀ ਦਾ ਮੌਕਾ ਹੈ ਕਿ ਅੱਜ ਰੰਧਾਵਾ ਮੈਰੀਟੋਰੀਅਸ ਜਿਹੜਾ ਸਕੂਲ ਹੈ, ਉਹਦੇ 'ਚ ਮੈਨੂੰ ਆਉਣ ਦਾ ਮੌਕਾ ਮਿਲਿਆ। ਬੜਾ ਰੰਧਾਵਾ ਸਾਹਿਬ ਨੇ ਬੜਾ ਮਾਣ ਸਤਿਕਾਰ ਦਿੱਤਾ ਮੈਨੂੰ। ਮੈਂ ਪਰਮਾਤਮਾ ਅਗਾੜੀ ਇਹੀ ਅਰਦਾਸ ਬੇਨਤੀ ਕਰਨਾ ਕਿ ਜਿਸ ਉਮੀਦ ਨਾਲ ਇਹਨਾਂ ਅਕੈਡਮੀ ਇਹ ਬਣਾਈ ਹੈ, ਇਹ ਰਾਤ ਦਿਨ, ਰਾਤ ਦਿਨ ਦੁੱਗਣੀ ਚੌਗਣੀ ਤਰੱਕੀ ਕਰੇ ਔਰ ਸਮਾਜ ਦੀ ਐਸੇ ਤਰ੍ਹਾਂ ਸੇਵਾ ਕਰਦੇ ਰਹਿਣ। ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਇਲਾਕੇ ਦੇ ਰੰਧਾਵਾ ਸਾਹਿਬ ਨੇ, ਤਹਿਸੀਲਦਾਰ ਸਾਹਿਬ ਉੱਥੋਂ ਰਿਟਾਇਰ ਹੋਏ ਨੇ ਤੇ ਇਸ ਇਲਾਕੇ ਨਾਲ ਇਹਨਾਂ ਦਾ ਕੋਈ ਖਾਸ ਹੀ ਪਿਆਰ ਹੈ। ਪਹਿਲਾਂ ਇਹਨਾਂ ਹਸਪੀਟਲ ਵੀ ਇੱਥੇ ਹੀ ਬਣਾਇਆ, ਫਿਰ ਸਕੂਲ ਵੀ ਇੱਥੇ ਹੀ ਬਣਾਇਆ। ਤਾਂ ਜਿਸ ਉਮੀਦ ਨਾਲ ਬਣਾਇਆ, ਬਾਬੇ ਸ਼੍ਰੀ ਚੰਦ ਹੋਣੀਂ ਕਿਰਪਾ ਕਰਨ, ਰਾਤ ਦਿਨ ਚੌਗਣੀ ਤਰੱਕੀ ਕਰਨ। ਧੰਨਵਾਦ।
ਬਹੁਤ ਹੀ ਅੱਜ ਮਾਣ ਮਹਿਸੂਸ ਹੋ ਰਿਹਾ ਕਿ ਮੇਰੇ ਇਲਾਕੇ ਦੇ ਐਮਐਲਏ ਔਰ ਪੰਜਾਬ ਦੇ ਮਾਣ ਸਤਿਕਾਰ ਭਰੇ ਕੈਬਨਿਟ ਮੰਤਰੀ ਕਟਾਰੂਚੱਕ ਸਾਹਿਬ ਮੇਰੇ ਕੋਲ ਇੱਥੇ ਸਕੂਲ ਦੇ ਵਿੱਚ ਆ ਕੇ ਮੇਰੇ ਸਾਡਾ ਮਾਣ ਵਧਾਇਆ। ਔਰ ਨਾਲ ਹੀ ਮੈਂ ਰਿਣੀ ਆ ਆਪਣੇ ਵੀਰ ਜੀ ਸਰਦਾਰ ਗੁਰਦੀਪ ਸਿੰਘ ਰੰਧਾਵਾ, MLA Dera Baba Nanak ji ਦਾ, ਜਿਨ੍ਹਾਂ ਨੇ ਆਪਣੇ ਚਰਨ ਇੱਥੇ ਪਾ ਕੇ ਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਕਰਾਈ ਹੈ। ਮੈਂ DO ਸਾਹਿਬ ਦਾ, ਆਪਣੇ ਸੀਨੀਅਰ ਸਾਇੰਟਿਸਟਾਂ ਦਾ ਔਰ ਯੂਨੀਵਰਸਿਟੀ ਰਿਪਰੈਜ਼ੈਂਟੇਟਿਵਾਂ ਦਾ ਔਰ ਜਿਨ੍ਹਾਂ ਜਿਨ੍ਹਾਂ ਸਕੂਲਾਂ ਦੇ ਇੱਥੇ ਮਾਡਲ ਲੈ ਕੇ ਆਏ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦੀ ਹਾਂ। ਔਰ ਅਸੀਂ ਇਸ ਸਕੂਲ ਦੇ ਵਿੱਚ ਟੋਟਲੀ ਡਿਫਰੈਂਟ ਕਿਸਮ ਦੀ ਐਜੂਕੇਸ਼ਨ ਦੇ ਰਹੇ ਹਾਂ, ਜਿਹੜੀ ਪੁਰਾਣਾ ਤੇ ਨਵਾਂ ਸਿਸਟਮ ਰਲਿਆ ਹੈ। ਸਾਡੇ ਸਾਰੇ ਡਿਜੀਟਲ ਬੋਰਡ ਨੇ, ਕੋਈ ਇੱਥੇ ਚਾਕ ਨਹੀਂ, ਕੋਈ ਕੁਛ ਨਹੀਂ। ਉਹਨਾਂ ਡਿਜੀਟਲ ਬੋਰਡਾਂ ਦੇ ਬੱਚੇ ਆਪਣੀਆਂ ਉਂਗਲਾਂ ਨਾਲ ਵੀ ਲਿਖ ਲੈਂਦੇ ਆ। ਔਰ ਅਸੀਂ ਖਾਣਾ ਜਿਹੜਾ ਸਕੂਲ ਦੇ ਵਿੱਚ ਔਰਗੈਨਿਕ ਦੇ ਰਹੇ ਹਾਂ ਆਪਣਾ, ਸਾਡੀਆਂ ਆਪਣੀਆਂ ਪੈਲੀਆਂ 'ਚ ਬਗੈਰ ਸਪਰੇਅ ਤੋਂ ਜਿਹੜੇ ਚੌਲ ਪੈਦਾ ਹੁੰਦੇ ਆ, ਜਿਹੜੀ ਕਣਕ ਪੈਦਾ ਹੁੰਦੀ, ਉਹੀ ਅਸੀਂ ਬੱਚਿਆਂ ਨੂੰ ਖਵਾ ਰਹੇ ਹਾਂ। ਬਾਕੀ ਆਹ ਸਾਡੇ ਕਮਰੇ ਜਿਹੜੇ ਆ, ਇਹਨਾਂ ਦੇ ਵਿੱਚ ਮਗਰਲੇ ਵੇਲੇ ਇੱਕ ਇੱਕ ਪੀਰੀਅਡ ਲਾਉਂਦੇ ਆ, ਜਿਹਦੇ 'ਚ ਜਿਹੜੇ ਪਹਾੜੇ ਹੁੰਦੇ, ਜਿਹੜਾ ਬੇਸ ਹੁੰਦਾ ਮੈਥਮੈਟਿਕਸ ਦਾ, ਉਹ ਦੋ ਲਾਈਨਾਂ 'ਚ ਜਿਸ ਤਰ੍ਹਾਂ ਅਸੀਂ ਪੁਰਾਣੇ ਵੇਲੇ ਯਾਦ ਕਰਦੇ ਹੁੰਦੇ ਸੀ। ਇੱਕ ਬੋਲਦਾ ਸੀ 2 ਦੂਣੀ 4, ਦੂਜਾ ਬੋਲਦਾ ਸੀ 2 ਤੇ 6, ਦੂਜਾ ਬੋਲਦਾ ਸੀ 4 ਦੂਣੀ 8। ਉਸ ਤਰੀਕੇ ਨਾਲ ਸਾਡੇ ਬੱਚੇ ਜਿਹੜੇ ਆ, ਕਿਸੇ ਨੂੰ ਵੀ ਤੁਸੀਂ ਜਿਹੜੇ ਫਿਫਥ ਤੋਂ ਸੀਨੀਅਰ ਨੇ ਉਹਨਾਂ ਨੂੰ ਕਟਿੰਗ ਟੇਬਲਸ 20 ਤੱਕ ਔਰ ਜਿਹੜੇ ਥੱਲੇ ਵਾਲੇ ਆ ਉਹਨਾਂ ਨੂੰ ਕਟਿੰਗ ਟੇਬਲਸ 16 ਤੱਕ, 16 ਤੱਕ, ਕਿਤੇ ਵੀ ਪੁੱਛ ਲਓ ਕਿਸੇ ਬੱਚੇ ਨੂੰ, ਇੱਕਦਮ ਜਵਾਬ ਆਊਗਾ। ਔਰ ਉਹਦੇ ਨਾਲ ਉਹਨਾਂ ਦਾ ਮੈਥਮੈਟਿਕਸ ਜਿਹੜਾ ਆ, ਉਹਦੇ ਹੁਣ ਸਾਡੇ ਅਸੀਂ ਬੱਚਿਆਂ ਨੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਆ ਮੈਥਮੈਟਿਕਸ ਔਰ ਸਾਇੰਸ ਦੇ ਵਿੱਚ। ਓਲੰਪੀਐਡ ਹੋਇਆ ਜਿਹੜਾ ਆਲ ਇੰਡੀਆ ਲੈਵਲ ਤੇ ਹੁੰਦਾ, ਔਰ ਮੈਨੂੰ ਇਹ ਆਸ ਆ ਕਿ ਘੱਟੋ ਘੱਟ ਮੇਰੇ 5 ਜਾਂ 6 ਬੱਚੇ ਉਹਦੇ ਚੋਂ ਮੈਡਲ ਲੈ ਕੇ ਜਾਣਗੇ। ਭਾਵੇਂ ਅਸੀਂ ਸ਼ੁਰੂ ਹੀ ਕੀਤਾ ਆ, ਪਰ ਮੇਰੇ ਬੱਚਿਆਂ ਨੇ ਪੜ੍ਹਾਈ 'ਚ ਵੀ ਉਹ ਮੱਲਾਂ ਮਾਰੀਆਂ ਨੇ ਖੇਡਾਂ ਦੇ ਨਾਲ ਨਾਲ, ਤੇ ਮੈਂ ਮਹਾਰਾਜ ਦਾ, ਪ੍ਰਮਾਤਮਾ ਦਾ, ਬਾਬਾ ਸ੍ਰੀ ਚੰਦ ਜੀ ਦਾ ਰਿਣੀ ਆ ਕਿ ਇੰਨੇ ਬੱਚੇ ਜਿਹੜੇ ਆ ਮੈਨੂੰ ਜਿਹੜੇ ਆ ਉਹ ਮੇਰੇ ਸਟਾਫ ਦੀ ਔਰ ਮੇਰੇ ਪ੍ਰਿੰਸੀਪਲ ਦੀ ਮਿਹਨਤ ਨਾਲ ਅੱਗੇ ਚਲੇ ਗਏ। ਬਾਕੀ ਅਖੀਰ ਤੇ ਮੈਂ ਫੇਰ ਆਪਣੇ ਮੰਤਰੀ ਸਾਹਿਬ ਦਾ ਔਰ MLA ਸਾਹਿਬ ਦਾ ਧੰਨਵਾਦ ਕਰਦਾ ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਟਾਈਮ ਦਿੱਤਾ। ਧੰਨਵਾਦ।